ਹਾਂ ਵੀ ਦੋਸਤੋ, ਆਪਾਂ ਅੱਜ ਇੱਕ ਵਾਰ ਫੇਰ ਸਿਕੰਦਰ ਸਿੰਘ ਮਲੂਕੇ ਬਾਰੇ ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ। ਵੈਸੇ ਤਾਂ ਮੈਂ ਪਹਿਲਾਂ ਵੀ ਕਾਫੀ ਵਿਸਥਾਰ ਦੇ ਨਾਲ ਦੱਸਿਆ ਸੀਗਾ ਮਲੂਕੇ ਬਾਰੇ, ਪਰ ਪਰਸੋਂ ਮੇਰਾ ਦੋਸਤ ਹੈ ਪ੍ਰਗਟ ਮਹਿਰਾਜ ਤੋਂ, ਉਹਦੇ ਫਾਇਰ ਲੱਗੇ ਨੇ ਦੋ, ਤੇ ਉਹ ਫਾਇਰ ਮਲੂਕੇ ਦੇ ਵਰਕਰਾਂ ਨੇ ਮਾਰੇ ਆ। ਇਹ ਮਲੂਕੇ ਦੇ ਵਰਕਰ ਹਿੰਦੇ ਵਰਗੇ ਮਹਿਰਾਜ ਵਾਲੇ ਉਹੀ ਨੇ ਜਿਨ੍ਹਾਂ ਨੇ ਕੁਝ ਟਾਈਮ ਪਹਿਲਾਂ ਧਰਮ ਸਿੰਘ ਖਾਲਸਾ ਦੀ ਜਿਹੜੀ ਨੰਗਾ ਕਰਕੇ ਥਾਣੇ ਦੇ ਵਿੱਚ ਵੀਡੀਓ ਬਣਾਈ ਸੀ, ਉਹਨਾਂ ਦੇ ਮੁਕੱਦਮਾ ਦਰਜ ਹੋਇਆ। ਉਸ ਮੁਕੱਦਮੇ ਤੋਂ ਬਾਅਦ ਮਲੂਕੇ ਦਾ ਜੋ ਪ੍ਰਤੀਕਰਮ ਆਇਆ, ਜੋ ਉਹਦੀ ਇੱਕ ਸਟੇਟਮੈਂਟ ਆਈ ਹੈ ਕਿ ਮੇਰੇ ਵਰਕਰਾਂ ਦੇ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਜਦੋਂ ਮੈਂ ਮੰਤਰੀ ਹੁੰਦਾ ਸੀ। ਉਹਨੇ ਇੱਕ ਚੈਲੰਜ ਕੀਤਾ ਕਿ ਜਦੋਂ ਮੈਂ ਮੰਤਰੀ ਹੁੰਦਾ ਸੀ ਮੈਂ ਕਿਸੇ ਤੇ ਕੋਈ ਝੂਠਾ ਮੁਕੱਦਮਾ ਦਰਜ ਨਹੀਂ ਕੀਤਾ, ਜੇ ਕੋਈ ਸਾਬਤ ਕਰ ਦੇ ਮੈਂ ਝੂਠਾ ਕੀਤਾ ਤਾਂ ਕਹਿੰਦਾ ਮੈਂ ਸਿਆਸਤ ਛੱਡ ਦੂੰਗਾ। ਦੂਜੀ ਉਹਨੇ ਗੱਲ ਆਖੀ ਹੈ ਕਿ ਜੇ ਮੇਰੇ ਵਰਕਰਾਂ ਨੂੰ ਇਨਸਾਫ ਨਾ ਮਿਲਿਆ ਤਾਂ ਮੈਂ ਮਰਨ ਵਰਤ ਤੇ ਬੈਠੂੰਗਾ। ਪਹਿਲੀ ਗੱਲ ਤਾਂ ਅਸੀਂ ਉਹਦਾ ਚੈਲੰਜ ਕਬੂਲ ਕਰਦੇ ਹਾਂ ਵੀ ਜਿੱਦੇ ਤੇਰੀ ਮਰਜ਼ੀ ਹੋਈ, ਜਿੱਦੇ ਤੇਰਾ ਦਿਲ ਕੀਤਾ, ਤੂੰ ਉਦੋਂ ਲੋਕਾਂ ਦੀ ਕਚਹਿਰੀ 'ਚ ਆ ਜਾ, ਪ੍ਰੈਸ ਕਾਨਫਰੰਸ ਰੱਖ ਲਾ, ਡਿਬੇਟ ਰੱਖ ਲਾ, ਅਸੀਂ ਸਾਰਾ ਤੇਰਾ ਰਿਕਾਰਡ, ਤੇਰਾ ਕੱਚਾ ਚਿੱਠਾ ਜਿਹੜਾ ਕਿੰਨੀਆਂ ਤੂੰ ਝੂਠੀਆਂ FIR ਲੋਕਾਂ ਤੇ ਕਰਾਈਆਂ, ਕਿੰਨੇ ਤੂੰ ਕਤਲ ਕਰਾਏ, ਕਿੰਨੀਆਂ ਲੋਕਾਂ ਨਾਲ ਧੱਕੇਸ਼ਾਹੀਆਂ ਕਰਾਈਆਂ, ਕਿੰਨੇ ਲੋਕਾਂ ਨੂੰ ਥਾਣਿਆਂ 'ਚ ਕਟਾਇਆ, ਸਾਰਾ ਰਿਕਾਰਡ ਤੇਰਾ ਵਿਦ ਸਬੂਤ ਤੈਨੂੰ ਉੱਥੇ ਦੇਵਾਂਗੇ। ਜੇ ਕਿਸੇ ਵੀ ਗੱਲ ਤੇ ਤੂੰ ਸਾਨੂੰ ਝੂਠਾ ਸਾਬਤ ਕਰ ਦੇ ਤਾਂ ਫਿਰ ਜਿਹੜੀ ਤੂੰ ਗੱਲ ਕਹਿਣਾ ਨਾ ਵੀ ਮੈਂ ਆਪਣੇ ਵਰਕਰਾਂ ਖਾਤਰ ਮਰਨ ਵਰਤ ਤੇ ਬੈਠੂੰਗਾ, ਤੂੰ ਸਾਨੂੰ ਕਿਸੇ ਗੱਲ ਤੇ ਝੂਠਾ ਸਾਬਤ ਕਰ ਦੇ, ਫਿਰ ਤੂੰ ਨਹੀਂ, ਤੇਰੇ ਉਹਨਾਂ ਵਰਕਰਾਂ ਦੀ ਖਾਤਰ ਅਸੀਂ ਮਰਨ ਵਰਤ ਤੇ ਬੈਠਾਂਗੇ। ਅਸੀਂ ਤੈਨੂੰ ਇਹ ਚੈਲੰਜ ਕਰਦੇ ਹਾਂ। ਨਹੀਂ ਯਾਰ, ਐਵੇਂ ਨਾ ਤੀਜੇ ਦਿਨ ਡਰਾਮੇ ਕਰਨੇ ਸ਼ੁਰੂ ਕਰ ਦਿਆ ਕਰ ਵੀ ਮੈਂ ਬੜਾ ਸੱਚਾ ਜੀ। ਛੱਜ ਤਾਂ ਬੋਲੇ ਯਾਰ, ਛਾਣਨੀ ਕੀ ਬੋਲੇ, ਕਿਹੜੇ ਮੂੰਹ ਨਾਲ ਤੂੰ ਗੱਲਾਂ ਕਰ ਰਿਹਾ? ਸਾਰਾ ਹਲਕਾ ਨਹੀਂ, ਕਈ ਜ਼ਿਲ੍ਹੇ ਤੇਰੀਆਂ ਕਰਤੂਤਾਂ ਬਾਰੇ ਜਾਣਦੇ ਆ ਵੀ ਕਿਵੇਂ ਤੂੰ ਲੋਕਾਂ ਨਾਲ ਧੱਕੇਸ਼ਾਹੀਆਂ ਕਰਦਾ ਰਿਹਾ। ਫਿਰ ਜੇ ਤੂੰ ਵਾਕਈ ਬੜਾ ਸਮਝਦਾ ਵੀ ਮੈਂ ਬੜਾ ਘੈਂਟ ਆ, ਜਿਵੇਂ ਪਿੱਛੇ ਤੇਰਾ ਗੀਤ ਵੱਜਦਾ ਹੁੰਦਾ ਸੀਗਾ ਵੋਟਾਂ 'ਚ, ਕੌਣ ਕਰੂਗਾ ਰੀਸਾਂ ਮਾਂ ਦੇ ਸ਼ੇਰ ਮਲੂਕੇ ਦੀਆਂ। ਜੇ ਤੂੰ ਵਾਕਈ ਮਾਂ ਦਾ ਸ਼ੇਰ ਆ ਤਾਂ ਚੈਲੰਜ ਸਾਡਾ ਹੀ ਮੰਨ ਆ, ਫਿਰ ਲੋਕਾਂ ਦੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ, ਤੈਨੂੰ ਵੀ ਪਤਾ ਲੱਗ ਜੂ ਕਿੰਨੇ ਕੁ ਪਾਣੀ ਆ, ਸਾਨੂੰ ਵੀ ਪਤਾ ਲੱਗ ਜੂ। ਨਹੀਂ ਨਾ ਐਵੇਂ ਤੀਜੇ ਦਿਨ ਡਰਾਮੇਬਾਜ਼ੀ ਸ਼ੁਰੂ ਕਰਦਾ ਕਰ ਮੈਂ ਬੜਾ ਸੱਚਾ ਜੀ, ਮੈਂ ਬੜਾ ਇਮਾਨਦਾਰ ਹਾਂ ਜੀ, ਮੈਂ ਕੁਛ ਨਹੀਂ ਕੀਤਾ ਕਿਸੇ ਨਾਲ, ਮੈਂ ਤਾਂ ਅਸਤੀਫਾ ਦੇ ਦੂੰਗਾ, ਸਿਆਸਤ ਛੱਡ ਦੂੰਗਾ ਜੀ। ਸੋ ਐਵੇਂ ਨਾ ਲੋਕਾਂ ਨੂੰ ਗੁੰਮਰਾਹ ਕਰ। ਸੋ ਜੇ ਹੈਗਾ ਦਮ ਤੇ ਫਿਰ ਅਸੀਂ ਤਿਆਰ ਹਾਂ, ਜਿਹਦੇ ਤੇਰਾ ਦਿਲ ਕੀਤਾ ਆ ਜੀਂ। ਤੇਰੇ ਭਗਤਾਂ ਨੂੰ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਵਾਜ਼ ਹੈ ਤੇਰੇ ਕੰਨਾਂ ਤੱਕ ਜ਼ਰੂਰ ਪਹੁੰਚਾਉਣ, ਕਿਤੇ ਇਹ ਨਾ ਹੋਵੇ ਤੂੰ ਕਹੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਇੱਕ ਨਹੀਂ, ਕਿੰਨੀਆਂ ਉਦਾਹਰਨਾਂ ਤੈਨੂੰ ਅਸੀਂ ਦੇ ਸਕਦੇ ਹਾਂ। ਪ੍ਰਿੰਸੀਪਲ ਦਲਜੀਤ ਸਿੰਘ ਭਗਤੇ ਵਰਗੇ ਜਿਹੜੇ 2.5 ਸਾਲ ਤੇਰੇ ਖਿਲਾਫ ਜੂਝਦੇ ਰਹੇ, ਉਹ ਬੰਦੇ ਨੂੰ ਤੂੰ ਜਲੀਲ ਵੀ ਕਰਾਇਆ, ਉਹਨੂੰ ਕਟਾਇਆ ਵੀ, ਜਬਰੀ ਰਿਟਾਇਰ ਵੀ ਉਹਨੂੰ ਤੂੰ ਕਰਾਇਆ, ਪਰ ਉਹ ਬੰਦੇ ਨੇ ਨਹੀਂ ਮੰਨੀ, ਤੇਰੇ ਅੱਗੇ ਝੁਕਿਆ ਨਹੀਂ। ਕਿੰਨੀਆਂ ਉਦਾਹਰਨਾਂ ਅਸੀਂ ਤੈਨੂੰ ਦੇ ਸਕਦੇ ਹਾਂ ਜੀ, ਜਿਹੜੀਆਂ ਤੇਰੀਆਂ ਧੱਕੇਸ਼ਾਹੀਆਂ ਦਾ ਮੂੰਹੋਂ ਬੋਲਦਾ ਸਬੂਤ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।